ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਕੋ ਮੈਨੂੰ ਕਿਸੇ ਦੇ ਆਮਣੇ ਸਾਹਮਣੇ ਦਲ ਤੇ ਪਤਾ ਨਹੀਂ ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਹੈ ਇਸ ਗੱਲ ਕਿ ਤੁਸੀਂ ਇੱਕ ਸਾਰੋਂ ਵੱਡਾ ਤਖਤ ਜਿਹੜਾ ਸੀ ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜ਼ਹੀਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਤੇ ਹੁਣ ਅਕਾਲ ਤਖਤ ਸਾਹਿਬ ਦੇ ਜ਼ਹੀਦਾਰ ਨੇ ਉਹ ਵੀ ਜਦੋਂ ਮਰਜ਼ੀ ਤਬਦੀਲ ਕਰ ਲੈਣੇ ਜਿਹੜੇ ਮਰਜ਼ੀ ਤਖਤੇ ਦੇ ਜ਼ਹਿਦਾਰ ਤਬਦੀਲ ਕਰ ਲੈਣ ਸੋ ਇੱਕ ਇਟ ਇਜ਼ ਜਸਟ ਲਾਈਕ ਚੀਫ ਜਸਟਿਸ ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨਾ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੀ ਰਿਲੀਜੀਅਸ ਅਫੇਅਰ ਸਾਡੇ ਧਾਰਮਿਕ ਇਸ਼ੂਸ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ ਪੰਜਾਬ ਦਾ ਬੇੜਾ ਭਾਇਆ ਆਵੇਂ ਬਰਗਾੜੀ ਬਾਈਬਲ ਖਲਾ ਦੀ ਗੱਲ ਕਰੀਏ ਜਿਹਨਾਂ ਖੁਦ تسلیم ਕੀਤਾ ਕਿ ਅਸੀਂ ਐਡੇ ਵੇਡੇ ਕੋ ਕਰਮ ਅਸੀਂ ਆਪ ਕੀਤੇ ਹੁਣ ਉਹ ਜੇ ਇਹੀ ਫੈਸਲੇ ਕਰਨ ਲਾਪੇ ਤੇ ਫਿਰ ਸਾਡਾ ਸਾਡੀ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ ਮੈਂ ਸਮਝਦਾ ਇਹ ਖਤਰੇ ਦੀ ਘੰਟੀ ਹੈ ਸਾਰੇ ਸਿੱਖ ਜਿਦਤ ਨੂੰ ਇਕੱਠੀ ਹੋਣਾ ਚਾਹੀਦਾ ਇਹ ਜਿਹੜੀਆਂ ਮਨਮਾਨੀਆਂ ਨੇ ਰੁਕਣੀਆਂ ਚਾਹੀਦੀਆਂ ਨੇ ਅਦਰਵਾਈਜ਼ ਅਸੀਂ ਆਪਣਾ ਪੋਲਿਟਿਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰਦਾ ਸਾਰੇ ਇਕੱਠੇ ਕੀਤੇ ਨੇ ਤੇ ਸੂਬੇ ਦੇ ਵਿੱਚ 2 ਸਾਲ ਬਾਅਦ ਲੈਂਚਾ ਆ ਰਹੀ ਹੈ ਉਹਦੇ ਵਾਸਤੇ ਅਸੀਂ ਅੱਜ ਤੋਂ ਹੀ ਤਿਆਰੀ ਕਰ ਰਹੇ ਹਾਂ ਤੇ ਬਹੁਤ ਮੈਂ ਬੁਮਾਰਿਸ਼ ਦੇਣਾ ਚਾਹਨਾ ਨੌਜਵਾਨਾਂ ਤੋਂ ਬਣਾ ਚੇਂਜ ਦੀ ਆਸ ਹੈ ਕਿ 70% ਨੇ ਹਿੰਦੁਸਤਾਨ ਵੀ ਦਾ ਪੰਜਾਬ ਦੀ ਜਿਹੜਾ 18 ਸਾਲ ਤੋਂ 40 ਸਾਲ ਤੋਂ ਥੱਲੇ ਥੱਲੇ ਵੋਟ ਦਿੰਦੇ ਨੇ ਤੋ ਇਹਨਾਂ ਨੌਜਵਾਨਾਂ ਨੇ ਹੀ ਪੰਜਾਬ ਦੇ ਵਿੱਚ ਤੇ ਦੇਸ਼ 'ਚ ਇੱਕ ਨਵੀਂ ਕ੍ਰਾਂਤੀ ਲਿਆ ਕੇ ਆਈ। ਜੋ ਦੇਸੇ ਪਰਪਸ ਦੇ ਹੈ ਕਿ ਮੋਟੀਵੇਟ ਕਰਕੇ ਨੌਜਵਾਨਾਂ ਨੂੰ ਇਹ ਬਹੁਸਰੇ ਦੀ ਨਾਂ ਰੱਖਿਆ ਗਿਆ ਹੈ ਪਰ ਤੁਸੀਂ ਕਹਿ ਰਹੇ ਹੋ ਕਿ ਸਤਾਈ ਜਾਂ ਇਲੈਕਸ਼ਨ ਆ ਰਹੇ ਉਹਦੇ ਲਈ ਵੀ ਤਿਆਰੀ ਹੈ ਪਰ ਇਸ ਤਰੀਕੇ ਨਾਲ ਕੀ ਲੋਸ ਇਚ ਪਾਇਆ ਜਾਵੇ ਹਰ ਇਸ਼ੂ ਬੇਰੋਜ਼ਗਾਰੀ ਦਾ ਇਸ਼ੂ ਹੈ ਉਹਦੇ ਵਿੱਚ ਨਸ਼ਿਆਂ ਦਾ ਇਸ਼ੂ ਹੈ ਲੌਂਡ ਆਰਡਰ ਦਾ ਇਸ਼ੂ ਹੈ ਨੌਜਵਾਨਾਂ ਦਾ ਇਹੀ ਇਸ਼ੂ ਹੈ ਕਿ ਪੰਜਾਬ ਦੇ ਵਿੱਚ ਇਹੀ ਤੁਹਾਨੂੰ ਯਾਦ ਹੋਏਗਾ ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ ਰਿਵਰਸ ਮਾਈਗ੍ਰੇਸ਼ਨ ਬਾਹਰਲੇ ਦੇਸ਼ਾਂ ਤੋਂ ਕਰਾਵਾਂਗੇ ਤੇ ਰਿਵਰਸ ਮਾਈਗ੍ਰੇਸ਼ਨ ਤੋਂ ਹਿਨੋਦ ਤੱਕ ਇਹਨੇ ਬਾਰ ਬਹੁਤ ਲੋਕ ਆ ਸਾਡੇ ਬੱਚੇ ਘੱਲ ਦਿੱਤੇ ਜਿਸ ਢੰਗ ਨਾਲ ਬੱਚੇ ਆਏ ਬਦਕਿਸਮਤੀ ਦੀ ਗੱਲ ਹੈ ਨਾ ਸਾਡੇ ਪ੍ਰਧਾਨ ਮੰਤਰੀ ਨੇ ਨਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੇ ਬੇਇੱਜ਼ਤ ਕਰਕੇ ਬੱਚੇ ਘੱਲੇ ਨੇ ਉਥੇ ਪ੍ਰੈਜ਼ੀਡੈਂਟ 트ੰਪ ਤੇ ਕੋਲਸਨ ਅਮਰੀਕਾ ਚ ਇਤਰਾਜ਼ ਕਰਨਾ ਚਾਹੀਦਾ ਸੀ ਨਾ ਸੀ ਬੱਚਿਆਂ ਨੂੰ ਸਾਹਮੇ ਆ। ਭਗਵੰਤਬਾਨ ਜੀ ਗਏ ਨੇ 에어ਪੋਰਟ ਤੇ ਅਸੀਂ ਉਹਨਾਂ ਨੂੰ ਪਹਿਲੇ ਕਿਹਾ ਕਿ 에어ਪੋਰਟ ਤੇ ਜੇ ਚੱਲਿਓ ਕੋਈ ਰੀਹੈਬਿਟੇਸ਼ਨ ਪ੍ਰੋਗਰਾਮ ਤੇ ਦੋ। ਫਿਰ ਜਿਹੜੇ 에ਜੰਟਸ ਨੇ ਕਰੋੜਾਂ ਰੁਪਏ ਕਮਾਏ। ਉਹਨਾਂ ਨੂੰ ਟੋਟਲੀ ਗਨਮੈਨ ਪੰਜਾਬ ਪੁਲਿਸ ਨੇ ਦਿੱਤੇ ਦੋ ਨੰਬਰ ਦੇ ਕੰਮ ਕਰਦੇ। ਉਹਨਾਂ ਕੋ ਘਰ ਤੋਂ ਘਟ ਇਹਨਾਂ ਦੀ ਰਿਕਵਰੀ ਤੇ ਕਰਾ ਕੇ ਦੋ। ਜਿਹੜੇ ਬੱਚੇ ਨੇ ਜ਼ਮੀਨ ਵੇਚਤੀ ਘਰ ਵੇਚ ਤੇ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰ ਲਏ। ਮਿਨਿਮਮ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਜਿਹੜਾ ਬੰਦਾ ਹੋਇਆ ਹੱਕ ਹੈ ਉਹ ਤੇ ਦਵਾਇਆ ਜਾ ਇਹ ਸਾਰੇ ਮਸਲੇ ਅੱਜ ਨੌਜਵਾਨ ਬੱਚਿਆਂ ਨਾਲ ਡਿਸਕਸ ਕਰਾਂਗੇ ਨਾਲ ਅਸੀਂ ਇਹ ਵੀ ਚਾਹਦੇ ਹਾਂ ਕਿ ਧੜੜੇ ਹੋ ਕੇ ਪੰਜਵੇਂ ਸਾਹਿਬ ਜਿਹੜਾ ਨਸ਼ੇ ਦੇ ਖਿਲਾਫ ਐਕਸ਼ਨ ਹੋ ਰਹੇ ਨੇ ਉਹਨੂੰ ਕਿਵੇਂ ਦੇਖਦੇ ਹੋ ਮੇਰੀ ਇੱਕੋ ਗੱਲ ਇਹ ਕਿ 3 ਸਾਲ ਕੇਜਰੀਵਾਲ ਸਾਹਿਬ ਤੇ ਭਗਵਾਨ ਜੀ ਕੀ ਕਰਦੇ ਨੇ ਨੰਬਰ 1 ਨੰਬਰ 2 ਤੁਸੀਂ ਕਹਿੰਦੇ ਪੰਜਾਬ ਨਸ਼ਾ ਮੁਕਤ ਕਰਨਾ ਸਾਡਾ ਪਹਿਲਾ ਸਵਾਲ ਹੈ ਕਿ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਹੀ ਨਸ਼ਾ ਮੁਕਤ ਨਹੀਂ ਕਰ ਸਕਿਆ ਕਿਸ ਕਿਸਮ ਦੀ ਮੂਵਮੈਂਟ ਹੈ ਤੀਸਰਾ ਸਾਡਾ ਸਵਾਲ ਇਹ ਹੈ ਜਿਹੜੇ ਤੁਸੀਂ ਲੋਕਾਂ ਦੇ ਘਟ ਆ ਰਹੇ ਨਸ਼ੇ ਵੇਚਣ ਵਾਲੇ ਅਸੀਂ ਇਸ ਮੁਹਿੰਮ ਦੇ ਨਾਲ ਪਰ ਪਹਿਲੇ ਸਾਨੂੰ ਜਵਾਬ ਦਿਓ ਕਿ ਇੱਕ ਤੁਹਾਡੇ ਆਈ.ਟੀ. ਤੁਸੀਂ ਨੌਕਰੀ ਤੋਂ ਕੱਢਿਆ 2 ਸਾਲ ਦਾ ਉਹ ਪਕਾੜਾ ਹੋ ਗਿਆ ਤੁਹਾਡੇ ਤੁਹਾਡੇ ਕਾਬੂ 'ਚ ਨਹੀਂ ਚੜਿਆ ਇੱਕ ਡੀ.ਐਸ.ਪੀ ਹੋਣੇ ਗੱਡੇ ਆ ਜਿਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਉਹ ਵੀ ਪਗੜਾ ਹੋ ਗਿਆ ਤੁਸੀਂ ਉਹਨਾਂ ਦੇ ਘਰ ਵੀ ਐ ਨੇ ਪਹਿਲੇ ਉਹਨਾਂ ਦੇ ਘਰ ਤੇ ਟਾਓ ਮੱਛੀਆਂ ਦੇ ਘਰ ਟਾ ਲਓ ਬਗਰ ਬੱਚਾ ਦੇ ਟਾਓ ਤੇ ਉਹਦਾ ਮੈਸੇਜ ਆਏਗਾ ਐਂd ਇਹਦੇ ਵਿੱਚ ਇੱਕ ਇਹ ਵੀ ਗੱਲ ਬੜੀ ਕਲੀਅਰ ਹੈ ਸਾਡਾ ਇਹ ਬਕਾਇਦਤ ਔਰ ਚਾਰ ਦੇ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ ਇਹ ਸਾਰਾ ਕੁਝ ਪੰਜਾਬ ਪੁਲਿਸ ਦੀ ਮਿਲੀਭੁਗਤਨਾ ਹੋ ਰਿਹਾ ਭਾਵੇਂ ਫਰੋਤੀਆਂ ਦਾ ਕੰਮ ਹੈ ਭਾਵੇਂ ਡਰਸ ਦਾ ਕੰਮ ਹੈ ਤੋ ਦਸੂਣਾ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ ਇਕੋ ਸ਼੍ਰੋਮਣੀ ਅਕਾਲੀ ਦਲ ਬਾਜਵਾ ਸਾਹਿਬ ਕਿਵੇਂ ਦੇਖਦੇ ਹੋ ਬਾਜਵਾ ਸਾਹਿਬ ਜਿੰਨੀ ਦੇ ਵਿੱਚ ਭਾਪੀ ਆਂਦੇ ਹੀ ਮਹਿਲਾ ਨੂੰ 2500 ਰੁਪਏ ਦੇਣ ਦਾ ਵਾਅਦਾ ਜਿਹੜਾ ਕੱਲ ਤੋਂ ਸ਼ੁਰੂ ਕਰੀਏ ਕਿਵੇਂ ਦੇਖਦੇ ਹੋ ਜੀ ਦੇਖੋ ਸਾਰਿਆਂ ਨੂੰ ਪਹਿਲੇ ਅਸੀਂ ਮੈਂ ਕੱਲ ਵੀ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੀਆਂ ਵੋਟਰ ਸਾਡੀਆਂ ਜਿਹੜੀਆਂ ਨੌਜਵਾਨ ਬੱਚੀਆਂ ਨੇ ਸਾਡੀਆਂ ਪੜਾਂ ਨੇ ਸਾਡੀਆਂ ਮਾਤਾਵਾ ਨੇ ਤੁਸੀਂ ਇਸ ਗੱਲ ਦਾ ਵੋਟ ਲੈ ਕੇ ਗੌਰਮੈਂਟ ਚਾਹੀਏ ਤੁਸੀਂ ਫਾਰਮ ਭਰ ਆਏ ਤੁਸੀਂ ਐਡ्रेसेस ਲਏ ਬੜਾ ਕੁਝ ਇੱਥੇ ਕੀਤਾ ਤੇ ਇਹ ਗੱਲ ਕਹੀ ਕਿ ਮਾਰਚ ਦੇ ਮਹੀਨੇ ਵਿੱਚ ਬਾਈਚ ਗਵਰਨਮੈਂਟ ਆਈ ਤੇ April ਦੇ ਮਹੀਨੇ ਦੇ ਪਹਿਲੇ ਹਫਤੇ 'ਚ ਅਸੀਂ 1000 ਰੁਪਿਆ ਦੇਣਗੇ ਹੁਣ ਤੁਸੀਂ ਵੇਖੋ ਐਸ 17 ਮਾਰਚ ਨੂੰ 3 ਸਾਲ ਪੂਰੇ ਹੋਣੇ ਅੱਜ ਤੋਂ 5-6 ਦਿਨਾਂ ਦਾ ਤੁਸੀਂ 1 ਰੁਪਈਆ ਨਹੀਂ ਕਿਸੇ ਨੂੰ ਦਿੰਦਾ ਜਦੋਂ ਪਾਰਲੀਮੈਂਟ ਦੇ ਵਿੱਚ ਇਹੀ ਅਸੀਂ ਇਸ਼ੂ ਚੁੱਕਿਆ ਤੇ ਕਹਿਣ ਲੱਗੇ ਸਾਡੇ ਕੋ ਗੁੱਸਾ ਕੀ ਹੋ ਗਿਆ ਬਟ ਅਸੀਂ ਮਹੀਨੇ ਕਦੇ ਚੋਣਾਂ ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ ਪਾਰਲੀਮੈਂਟ ਦੀ ਇਲੈਕਸ਼ਨ ਓਵਰ ਹੋਈ ਨੂੰ 7 ਮਹੀਨੇ ਹੋ ਗਏ 8ਵਾਂ ਮਹੀਨਾ ਹੋ ਗਿਆ ਫੇਰ ਕੋਈ ਨਾਮੋ ਨਿਸ਼ਾਨ ਨਹੀਂ ਅੱਜ ਕੇਜਰੀਵਾਲ ਸਾਹਿਬ ਉੱਥੇ ਆਪਣੇ ਬੈਠੇ ਨੇ ਆ ਉਥੇ ਵਿਪਾਸਨਾ ਤੇ ਹੁਸ਼ਿਆਰਪੁਰ ਆਏ ਤੇ ਜਵਾਬ ਦੇਣ ਸਾਰੀਆਂ ਗੱਲਾਂ ਤੇ 4 ਮਹੀਨਿਆਂ ਚ ਕਹਿਆ ਸੀ ਡਰਗ ਦੂਰ ਕਰ ਦਾਂਗੇ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਜੋ ਜੋ ਇਸ ਟਾਈਮ ਚੀਫ ਮਿੰਿਸਟਰ ਰੋਜ਼ ਦੇ ਰੋਜ਼ ਕੰਮ ਕਰ ਰਿਹਾ ਹੁਸ਼ਿਆਰਪੁਰ ਦੇ ਰੈਸਟ ਹਾਊਸ ਦੇ ਵਿੱਚ ਜੋ ਸ਼ਰਮਨਾਕ ਘਟਨਾ ਹੋਈ ਹੈ ਅਜੇ ਤੱਕ ਕੋਈ ਕੋਈ ਇਨਕੁਆਰੀ ਨਹੀਂ ਇੱਕ ਵੱਡੀ ਪਾਲੀਵਾਰ ਦੇਖਣ ਨੂੰ ਮਿਲਦੀ ਹੈ ਵੱਡੀ ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਬਿਕਰ ਮਜੀਠੀਆ ਵੀ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ ਕੋ ਮੈਨੂੰ ਕਿਸੇ ਦੇ ਸਾਹਮਣੇ ਸਾਹਮਣੇ ਦਾ ਤਾਂ ਪਤਾ ਨਹੀਂ ਸਾਨੂੰ ਇਸ ਗੱਲ ਦਾ ਐਜ਼ ਅ ਸਿੱਖ ਸਾਨੂੰ ਬਹੁਤ ਭਾਰੀ ਅਫਸੋਸ ਹੈ ਇਸ ਗੱਲ ਕਿ ਤੁਸੀਂ ਇੱਕ ਸਾਰ ਨੂੰ ਵੱਡਾ ਤਖਤ ਜਿਹੜਾ ਸੀ ਜਦੋਂ ਵੀ ਸਿੱਖ ਕੌਮ ਨੂੰ ਕੋਈ ਰਾਜਨੀਤਿਕ ਤੌਰ ਤੇ ਕੋਈ ਪ੍ਰੋਬਲਮ ਸਾਹਮਣੇ ਆਉਂਦੀ ਸੀ ਤੇ ਅਕਾਲ ਤਖਤ ਸਾਹਿਬ ਦੇ ਜ਼ਹੀਦਾਰ ਜੀ ਜਿਹੜੇ ਉਹਨਾਂ ਫੈਸਲਾ ਲੈਣਾ ਤੇ ਹੁਣ ਅਕਾਲ ਤਖਤ ਦੇ ਜ਼ਹਿਦਾਦਾਰ ਨੇ ਉਹ ਵੀ ਜਦੋਂ ਮਰਜੀ ਤਬਦੀਲ ਕਰ ਲੈਣੇ ਜਿਹੜੇ ਮਰਜੀ ਤਖਤ ਦੇ ਜ਼ਹਿਦਾਦਾਰ ਤਬਦੀਲ ਕਰ ਲੈਣ ਸੋ ਇੱਕ ਇਟ ਇਜ਼ ਜਸਟ ਲਾਈਕ ਚੀਫ ਜਸਟਿਸ ਨੂੰ ਸਰਕਾਰਾਂ ਜਦੋਂ ਆਪ ਤਬਦੀਲ ਕਰਨਾ ਪੈਂਦੀਆਂ ਨੇ ਤੇ ਫਿਰ ਉਹਦਾ ਮਤਲਬ ਹੋਇਆ ਕਿ ਸਾਡੀ ਰਿਲੀਜੀਅਸ ਸਪੇਸ ਸਾਡੇ ਧਾਰਮਿਕ ਇਸ਼ੂਸ ਨੇ ਜੇ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪਹਿਲੇ ਪੰਜਾਬ ਦਾ ਬੇੜਾ ਭਾਇਆ ਆਵੇਂ ਬਰਗਾੜੀ ਬਾਈਬਲ ਕਲਾ ਦੀ ਗੱਲ ਕਰੀਏ ਜਿਹਨਾਂ ਖੁਦ تسلیم ਕੀਤੇ ਕਿ ਅਸੀਂ ਐਡੇ ਵੇਡੇ ਕੋ ਕਰਮ ਅਸੀਂ ਆਪ ਕੀਤੇ ਹੁਣ ਉਹ ਜੇ ਇਹੀ ਫੈਸਲੇ ਕਰ ਲਾਪੇ ਤੇ ਫਿਰ ਸਾਡਾ ਸਾਡੇ ਜਿਹੜਾ ਧਰਮ ਹੈ ਕਿਹੜੇ ਪਾਸੇ ਜਾ ਰਿਹਾ ਇਹ ਸਿੱਖ ਭਾਈਚਾਰੇ ਵਾਸਤੇ ਇੱਕ ਬਹੁਤ ਵੱਡੀ ਮੈਂ ਸਮਝਣਾ ਹੈ ਖਤਰੇ ਦੀ ਘੰਟੀ ਹੈ ਸਾਰੇ ਸਿੱਖ ਜਗਤ ਨੂੰ ਇਕੱਠੀ ਹੋਣਾ ਚਾਹੀਦਾ ਇਹ ਜਿਹੜੀਆਂ ਮਨਮਾਨੀਆਂ ਨੇ ਰੋਕਣੀਆਂ ਚਾਹੀਦੀਆਂ ਨੇ ਅਦਰਵਾਇਜ਼ ਅਸੀਂ ਆਪਣਾ ਪੋਲਿਟੀਕਲ ਤੇ ਰਿਲੀਜੀਅਸ ਸਿਗਨੀਫੀਕੈਂਸ ਲੂਜ਼ ਕਰ ਗਿਆ